ਹੁਣ ਇੱਕ ਪਾਸੇ Pakistan ਆ, ਇੱਕ ਪਾਸੇ ਭਾਰਤ ਆ, ਦੋਨਾਂ ਪਾਸੇ ਮਾਰੂ ਤੋਂ ਮਾਰੂ ਹਥਿਆਰ ਦੋਨਾਂ ਦੇ ਕੋਲ ਆ, ਮਿਜ਼ਾਈਲਾਂ ਦੋਨਾਂ ਦੇ ਕੋਲ ਆ, ਬਾਰੂਦ ਦੋਨਾਂ ਦੇ ਪਾਸ ਆ, ਤਾਕਤ ਦੋਨਾਂ ਦੇ ਪਾਸ ਆ। ਪਰ ਉਹ ਜਿਹੜੀ ਤਾਕਤ ਆ, ਉਹ ਜਿਹੜਾ ਬਾਰੂਦ ਆ, ਉਹ ਜਿਹੜੀਆਂ ਮਿਸਾਈਲਾਂ ਨੇ, ਉਹ ਜਿਹੜੇ ਪਰਮਾਣੂ ਹਥਿਆਰ ਨੇ, ਉਹਦੇ ਨਾਲ ਨੁਕਸਾਨ ਕਿਹਦਾ ਹੈ? ਕਿਹਨਾਂ ਦੀਆਂ ਜਾਨਾਂ ਜਾਣਗੀਆਂ? ਕਿਹਨਾਂ ਦੇ ਮਾਲ ਦਾ ਨੁਕਸਾਨ ਹੋਏਗਾ? ਕਿਹਨਾਂ ਦੇ ਪਰਿਵਾਰ ਰੁਲਣਗੇ? ਕੌਣ ਰੋਣਗੇ? ਕੌਣ ਜਿੱਤੇਗਾ, ਕੌਣ ਹਾਰੇਗਾ? ਸਵਾਲ ਇਹ ਨਹੀਂ ਵੀ ਇਹਨੂੰ ਹਰਾ ਦਈਏ ਤੇ ਇਹਦੀ ਜਿੱਤ ਹੋ ਜਾਏ। ਅਸਲ ਦੇ ਵਿੱਚ ਤਾਂ ਇਨਸਾਨ ਸਮਝ ਹੀ ਨਹੀਂ ਪਾ ਰਿਹਾ ਵੀ ਇਤਨਾ ਮਾਰੂ ਤੋਂ ਮਾਰੂ ਹਥਿਆਰ ਬਣਾ ਕੇ ਅਗਰ ਕੋਈ ਕਿਸੇ ਦਾ ਨੁਕਸਾਨ ਕਰ ਪਾਏਗਾ ਤੇ ਉਹ ਆਪਣਾ ਹੀ ਨੁਕਸਾਨ ਕਰ ਪਾਏਗਾ। ਜੋ ਲੜਾਈ ਚੱਲ ਰਹੀ ਆ, ਇਹ ਸਾਰੀ ਹਉਮੈ ਦੀ ਲੜਾਈ ਹੈ ਜੀ। ਹਉਮੈ ਦਾ ਹੀ ਝਗੜਾ ਹੈ, ਮੈਂ ਮੇਰੀ ਦਾ ਹੀ ਝਗੜਾ ਹੈ। ਮੁਸਲਮਾਨ ਤੇ ਹਿੰਦੂ ਦਾ ਝਗੜਾ ਨਹੀਂ, ਈਸਾਈ, ਬੋਧੀ, ਪਾਰਸੀ, ਜੈਨ ਦਾ ਝਗੜਾ ਨਹੀਂ, ਸਿੱਖ ਦਾ ਝਗੜਾ ਨਹੀਂ, ਮੈਂ ਮੇਰੀ ਦਾ ਝਗੜਾ ਹੈ। ਨਾ ਇੱਥੇ ਹਿੰਦੂ ਦਾ ਸਵਾਲ ਹੈ, ਨਾ ਇੱਥੇ ਮੁਸਲਮਾਨ ਦਾ ਸਵਾਲ ਹੈ। ਇੱਥੇ ਅਸੀਂ ਸਾਰੇ ਇੱਕੋ ਹੀ ਸਮਾਨ ਅੰਤਰ ਆ। ਬਾਹਰ ਦੇ ਭੇਖ ਵੱਖੋ ਵੱਖਰੇ ਆ, ਬਾਹਰ ਦੇ ਧਰਮ ਦੇ ਪਹਿਰਾਵੇ ਵੱਖੋ ਵੱਖਰੇ ਆ, ਚਿੰਨ੍ਹ ਧਰਮ ਦੇ ਵੱਖੋ ਵੱਖਰੇ ਆ, ਖਾਣ ਪਾਣ ਪਹਿਰਾਣ ਵੱਖੋ ਵੱਖਰਾ ਹੋ ਸਕਦਾ ਹੈ, ਇਲਾਕਾਈ ਬੋਲੀ ਭਾਸ਼ਾ ਵੱਖੋ ਵੱਖਰੀ ਹੋ ਸਕਦੀ ਆ, ਰਹਿਣ ਵਸੇਬਾ ਵੱਖੋ ਵੱਖਰਾ ਹੋ ਸਕਦਾ ਹੈ, ਪਰ ਜੋ ਸਾਡੇ ਸਾਰਿਆਂ ਦੇ ਅੰਦਰ ਚੱਲ ਰਿਹਾ ਉਹ ਤੇ ਇੱਕ ਹੀ ਆ ਨਾ, ਜੋਤ ਇੱਕ ਆ ਨਾ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਤੇ ਸੱਚੀ ਗੱਲ ਆ ਸੰਗਤ ਜੀ, ਜਿਸ ਦਿਨ ਕੋਈ ਇਹ ਮੂਲ ਸਿਧਾਂਤ ਨੂੰ ਸਮਝ ਗਿਆ ਨਾ ਵੀ ਸਾਰਿਆਂ ਦੇ ਅੰਦਰ ਇੱਕ ਪਰਮਾਤਮਾ ਵਾਹਿਗੁਰੂ ਦੀ ਜੋਤ ਆ, ਸਾਰਿਆਂ ਦੇ ਅੰਦਰ ਦਾ ਰੱਬ ਇੱਕ ਆ, ਬਾਹਰ ਦੀਆਂ ਸ਼ਕਲਾਂ ਵੱਖੋ ਵੱਖਰੀਆਂ ਹੋ ਸਕਦੀਆਂ ਨੇ ਪਰ ਅੰਦਰ ਦੀ ਜਿਹੜੀ ਸ਼ਕਲ ਇੱਕੋ ਹੀ ਆ, ਮੈਂ ਕਹਿੰਦਾ ਉਸ ਦਿਨ ਦੁਨੀਆ ਤੋਂ ਸਾਰੀਆਂ ਲੜਾਈਆਂ ਖਤਮ ਹੋ ਜਾਣਗੀਆਂ ਜੀ।